ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਬੜਾ ਹੀ ਸਪੈਸ਼ਲ ਦਿਨ ਹੈ ਜੀ। ਅੱਜ ਹੈ sehaj da birthday ਤੇ ਅੰਗਦ ਦੇ ਭੂਆ ਜੀ ਦੇ ਬੇਟੇ ਦਾ ਬਰਥਡੇ ਹੈ। ਸੋ ਅੱਜ ਆਪਾਂ ਚੱਲੇ ਆ ਸਹਿਜ ਦੇ birthday celebration ਤੇ। ਸੋ ਸਭ ਤੋਂ ਪਹਿਲਾਂ ਉਹਨਾਂ ਨੇ ਸਵੇਰ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀ। ਸੋ ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਈਵਨਿੰਗ ਜਿਹੜਾ ਸੀਗਾ birthday celebration ਲਈ ਕੇਕ ਕੱਟਣਾ ਸੀ, ਤਾਂ ਉਹ ਫਿਰ ਉਹ
ਆ ਆ ਬਲੀਨੋ ਨਾਲ ਕਿਤੇ ਦੂਜਾ ਹੈ। ਬਲੀਨੋ ਤਾਂ ਡੱਡੂ ਜਿਹੀ ਲੱਗਦੀ ਆ। ਈਕੋ ਸਪੋਰਟ ਹੋਈ, ਬਲੀਨੋ ਹੋਈ। ਵੀਰ ਜੀ, ਸੱਚ।
ਉਤਰੈ।
ਉਹ ਵੀ ਆਪਾਂ ਦਿਖਾਵਾਂਗੇ। ਸਭ ਤੋਂ ਪਹਿਲਾਂ ਜਾਣ ਸਾਰ ਅਸੀਂ ਪਹੁੰਚੇ ਗੁਰਦੁਆਰਾ ਸਾਹਿਬ
ਨਾਨਕ ਹਰਿ ਗੁਣ ਗਾਉ। ਅਸ਼ਟਪਦੀ।
ਤੇ ਅੰਗਦ ਜਦੋਂ ਵੀ ਗੁਰੂ ਘਰ ਜਾਂਦਾ ਤਾਂ ਹਮੇਸ਼ਾ ਖੁਸ਼ ਹੋ ਜਾਂਦਾ ਹੈ ਤੇ ਆਪਣਾ ਟੋਆਏ ਨਾਲ ਲੈ ਗਿਆ ਸੀ ਤੇ ਉੱਥੇ ਬਹੁਤ ਖੁਸ਼ ਹੋ ਰਿਹਾ ਸੀ।
ਸਤਿਗੁਰ ਸਿੱਖੀ ਕਰੇ ਪ੍ਰਤਿਪਾਲ, ਸੇਵਕ ਕੋ ਗੁਰੂ ਸਦਾ ਦਿਆਲ। ਸਿੱਖੀ ਗੁਰ ਗੁਰਮੁਖ ਮਨ ਉਜੈ, ਗੁਰਮੁਖ ਮਿਲਹੁ ਨਾਮ ਉਚਰੈ। ਸਤਿਗੁਰ ਸਿੱਖ ਕੈ ਮਨ ਕਾਟੇ, ਗੁਰ ਕਾ ਸਿੱਖ ਵਿਕਾਰ ਦਿਹਾਟੈ।
ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਹਮੇਸ਼ਾ ਇਹ ਕਦੇ ਫੁੱਲਾਂ ਨੂੰ ਛੇੜਦਾ ਹੈ, ਕਦੇ ਪਾਠ ਕਰਦੇ ਪਾਠੀ ਜੀ ਨੂੰ ਦੇਖਦਾ ਹੈ, ਪੂਰਾ ਮਸਤ ਹੋ ਜਾਂਦਾ ਹੈ ਗੁਰਦੁਆਰਾ ਸਾਹਿਬ ਜਾ ਕੇ।
ਸਤਿਗੁਰ ਸਿੱਖ ਮਨ ਬੰਦੇ, ਗੁਰ ਕਾ ਸਿੱਖ ਵਡਭਾਗੀ। ਜੇ ਸਤਿਗੁਰ ਸਿੱਖ ਕਾ ਫਲ ਸਵਾਰੈ। ਨਾਨਕ ਸਭ ਗੁਰ ਸਿੱਖ ਕੋ ਜੀ ਨਾਮ ਸਮਾਰੈ।
ਇਹਨੇ ਆਪਣੇ ਟੋਆਏ ਵਗੈਰਾ ਸਭ ਕੁਝ ਸਿੱਟ ਤੇ ਤੇ ਉੱਥੇ ਬਸ ਸਾਰਿਆਂ ਦੇ ਨਾਲ ਪਿਆਰ ਨਾਲ ਕਦੇ ਅੱਗੇ ਕਦੇ ਪਿੱਛੇ ਘੁੰਮ ਰਿਹਾ ਸੀ, ਪੂਰਾ ਵਧੀਆ ਇੰਜੋਏ ਕਰ ਰਿਹਾ ਸੀ।
ਗੁਰ ਕੇ ਗ੍ਰਹਿ ਸੇਵਕ ਜੋਰੈ, ਗੁਰ ਕੀ ਆਗਿਆ ਮਨ ਵੇਸਾਰੈ। ਆਪਸ ਕੋ ਕਰੇ ਨ ਬਿਨਾਰੈ, ਹਰ ਹਰ ਨਾਮ ਹਿਰਦੈ ਸਭ ਧਿਆਵੈ। ਮਨ ਵੇਚਿਆ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ।
ਸੋ ਜਦੋਂ ਬਾਬਾ ਜੀ ਨੇ ਪਾਠ ਕੀਤਾ ਤੇ ਸਾਰੇ ਸੁਖਮਨੀ ਸਾਹਿਬ ਦਾ ਪਾਠ ਸੀ ਦੋ ਘੰਟੇ ਦਾ, ਆਰਾਮ ਨਾਲ ਸਾਰੇ ਧਿਆਨ ਨਾਲ ਸੁਣ ਰਹੇ ਸੀ ਤੇ ਅੰਗਦ ਇੱਦਾਂ ਛੋਟੀਆਂ-ਛੋਟੀਆਂ ਸ਼ਰਾਰਤਾਂ ਕਰੀ ਜਾ ਰਿਹਾ ਸੀ।
ਸੇਵਾ ਕਰਤ ਹੋਏ ਨਾ ਕਾਮੀ, ਤਿਸ ਕੋ ਹੋਤ ਨਾ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੇਵੀ।
ਉਹਨੂੰ ਬੜੀ ਬਿਠਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਕਿੱਥੇ ਟਿਕਦਾ।
ਤਿਸ ਵੇ ਗੁਰ ਕਾ ਮਨ ਮਾਨੈ।
ਸੋ ਇਸ ਤਰ੍ਹਾਂ ਫਿਰ ਬਾਬਾ ਜੀ ਨੇ ਪਾਠ ਪੂਰਾ ਹੋਣ ਤੋਂ ਬਾਅਦ ਅਰਦਾਸ ਕੀਤੀ ਤੇ ਉਸ ਤੋਂ ਬਾਅਦ ਬਾਬਾ ਜੀ ਨੇ ਸਹਿਜ ਨੂੰ ਬਲੈਸਿੰਗਸ ਦਿੱਤੀਆਂ ਤੇ ਫਿਰ ਸਰੋਪਾ ਪਾ ਕੇ ਉਹਨੂੰ ਸਨਮਾਨਿਤ ਕੀਤਾ ਗਿਆ, ਉਹਦੇ ਬਰਥਡੇ ਦੀਆਂ ਵਧਾਈਆਂ ਦਿੱਤੀਆਂ ਗਈਆਂ। ਤੇ ਉਸ ਤੋਂ ਬਾਅਦ ਤੇ ਸਮਾਪਤੀ ਤੋਂ ਬਾਅਦ ਅਸੀਂ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਸੀ ਗੁਰਦੁਆਰਾ ਸਾਹਿਬ, ਤਾਂ ਸਟੂਡੈਂਟਸ ਹੀ ਮੋਸਟਲੀ ਆਉਂਦੇ ਆ। ਸੰਡੇ ਦਾ ਦਿਨ ਹੈ ਤੇ ਛੁੱਟੀਆਂ ਹੋ ਚੁੱਕੀਆਂ ਸਟੂਡੈਂਟਸ ਨੂੰ, ਕਿਉਂਕਿ ਪੇਪਰ ਹੋ ਚੁੱਕਿਆ, ਤਾਂ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਵੀ ਬਹੁਤ ਘੱਟ ਸੀਗੇ, ਤਾਂ ਕੁਛ ਗਿਣਵੇਂ ਚੁਣਵੇਂ ਲੋਕ ਹੀ ਸੀ ਜਿਹੜੇ ਉੱਥੇ ਆਏ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜੇ ਵੀ ਮੈਂਬਰ ਗਏ ਸੀ ਘਰ ਦੇ ਘਰ ਦੇ ਉਹੀ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ, ਜ਼ਿਆਦਾ ਕੋਈ ਇਕੱਠ ਹੈ ਨਹੀਂ ਸੀ। ਤੇ ਉਸ ਤੋਂ ਬਾਅਦ ਫਿਰ ਅਸੀਂ ਚਾਹ ਦਾ ਲੰਗਰ ਸੀਗਾ, ਉਹ ਤਿਆਰ ਕੀਤਾ ਸੀ, ਪ੍ਰਸ਼ਾਦ ਸੀ, ਤਾਂ ਰਸਗੁੱਲੇ, ਗੁਲਾਬ ਜਾਮਣ ਜੋ ਵੀ ਉਹਨਾਂ ਨੇ ਮਤਲਬ ਡੱਬਾ ਵਗੈਰਾ ਚੜ੍ਹਾਏ ਸੀ। ਤੇ ਉਸ ਤੋਂ ਬਾਅਦ ਅਸੀਂ ਅਸੀਂ ਤਾਂ ਚਾਹ ਪੀਂਦੇ ਨਹੀਂ ਹੈਗੇ, ਤਾਂ ਜਿਹੜੀਆਂ ਵੀ ਬਾਕੀ ਸੰਗਤਾਂ ਸੀ ਉਹਨਾਂ ਲਈ ਚਾਹ ਦਾ ਲੰਗਰ ਬਣਾਇਆ ਗਿਆ ਸੀ, ਚਾਹ ਦਾ ਲੰਗਰ ਵਰਤਾਇਆ ਗਿਆ। ਤੇ ਉਸ ਤੋਂ ਬਾਅਦ ਸਭ ਨੇ ਪ੍ਰਸ਼ਾਦ ਲਿਆ, ਚਾਹ ਪੀਤੀ ਤੇ ਅਸੀਂ ਨਵੀ ਦੇ ਕਮਰੇ 'ਚ ਚਲੇ ਗਏ ਸੀ। ਨਵੀ ਇੱਥੇ ਪਾਠੀ ਦੀ ਡਿਊਟੀ ਕਰਦਾ ਹੈ। ਤੇ ਉਸ ਤੋਂ ਬਾਅਦ ਸਾਰਿਆਂ ਨੇ ਸਹਿਜ ਨੂੰ ਬਲੈਸਿੰਗ ਦਿੱਤੀਆਂ। ਫਿਰ ਵਾਪਸ ਆ ਗਏ ਤੇ ਫਿਰ ਸਹਿਜ ਨੂੰ ਪੀਜ਼ਾ ਬਹੁਤ ਪਸੰਦ ਹੈ, ਸੋ ਮੈਂ ਸਹਿਜ ਨੂੰ ਲੈ ਗਈ ਪੰਦਰਾਂ ਦੇ ਵਿੱਚ ਪੀਜ਼ਾ ਖਵਾਉਣ। ਸੋ ਡੋਮੀਨੋਜ਼ ਤੋਂ ਇਹਨੂੰ ਪੀਜ਼ਾ ਖਵਾਇਆ ਕਿਉਂਕਿ ਇਹਦਾ ਫੇਵਰੇਟ ਹੈ ਪੀਜ਼ਾ, ਮੰਮੀ ਡੈਡੀ ਇਹਦੇ ਖਾਣ ਨਹੀਂ ਦਿੰਦੇ। ਤਾਂ ਫਿਰ ਆਪਾਂ ਇਹਨੂੰ ਲੈ ਗਏ ਐਕਟਿਵਾ ਤੇ ਵੀ ਚੱਲ ਜਿਹੜੀ ਚੀਜ਼ ਨੂੰ ਤੇਰਾ ਦਿਲ ਕਰਦਾ ਉਹ ਤੈਨੂੰ ਖਵਾ ਕੇ ਲਿਆਵਾਂ। ਤਾਂ ਆਪਾਂ ਸਹਿਜ ਨੂੰ ਕਰਾਈ ਥੋੜ੍ਹੀ ਜਿਹੀ ਸ਼ੋਪਿੰਗ, ਉਹਦੀ ਮਨਪਸੰਦ ਦਾ ਪੀਜ਼ਾ ਖਵਾਇਆ ਉਹਨੂੰ, ਜਿਹੜੀ ਜਿਹੜੀ ਡਰਿੰਕ ਉਹਨੇ ਕਹੀ ਉਹ ਪਿਲਾਈ ਵਧੀਆ ਜੀ, ਹੈ ਨਾ, ਮਤਲਬ ਜੂਸ ਵਗੈਰਾ ਜੋ ਵੀ। ਅਤੇ ਉਸ ਤੋਂ ਬਾਅਦ ਮੇਰੀ ਇੱਕ ਫਰੈਂਡ ਮਿਲੀ, ਉਹ ਥੋੜ੍ਹੀ ਕੈਮਰਾ ਸ਼ਾਈ ਹੈ ਤਾਂ ਮੈਂ ਉਹਦੀ ਫੋਟੋ ਨਹੀਂ ਲਗਾ ਰਹੀ, ਵੀਡੀਓ ਨਹੀਂ ਪਾ ਰਹੀ। ਤਾਂ ਉਹ ਅੰਗਦ ਨੂੰ ਪਹਿਲੀ ਵਾਰ ਮਿਲੇ ਸੀ ਤਾਂ ਉਹਦੇ ਲਈ ਬਹੁਤ ਹੀ ਪਿਆਰਾ ਟੋਏ ਲੈ ਕੇ ਆਏ ਸੀ। ਤਾਂ ਅੰਗਦ ਇਹ ਟੋਏ ਨਾਲ ਖੇਡ ਰਿਹਾ ਅਤੇ ਬਹੁਤ ਮਸਤੀ ਕੀਤੀ ਉਹਨੇ ਇਸ ਟੋਏ ਨਾਲ।
ਤੇ ਮੁੰਡੇ ਨੇ ਚਸ਼ਮਾ ਲਵਾ ਲਿਆ ਹੈ। ਅੱਛਾ ਅੱਛਾ, ਵੈਸੇ ਹੀ ਲਾਇਆ।
ਇਸ ਤਰ੍ਹਾਂ ਸਾਰਾ ਦਿਨ ਲੰਘ ਗਿਆ। ਫਿਰ ਸ਼ਾਮ ਨੂੰ ਅੰਗਦ ਦੇ ਪਾਪਾ ਸਹਿਜ ਲਈ ਕੇਕ ਲੈ ਕੇ ਆਏ। ਸੋ ਆਪਣੇ ਘਰ ਦੇ ਕੋਲ ਬੈਕ ਬੇਕਰੀ ਦੀ ਸ਼ੋਪ ਆ, ਬਹੁਤ ਅੱਛੇ ਕੇਕ ਤਿਆਰ ਕਰਦੇ ਨੇ ਉਹ। ਸੋ ਇਹ ਬਹੁਤ ਹੀ ਪਿਆਰਾ ਜਿਹਾ ਬਟਰਫਲਾਈਜ਼ ਵਾਲਾ, ਚਾਕਲੇਟ ਦੀ ਡੈਕੋਰੇਸ਼ਨ ਵਾਲਾ ਕੇਕ ਸੀਗਾ। ਅਤੇ ਉਹ ਤੋਂ ਬਾਅਦ ਆਪਾਂ ਕੇਕ ਕੱਟਣ ਦੀ ਤਿਆਰੀ ਸ਼ੁਰੂ ਕੀਤੀ ਤਾਂ ਸਹਿਜ ਨੇ ਕੇਕ ਕੱਟਣਾ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਫਿਰ ਸਾਰਿਆਂ ਨੇ ਉਹਨੂੰ ਸ਼ਗਨ ਦਿੱਤੇ, ਫੋਟੋਆਂ ਕਰਵਾਈਆਂ। ਅਤੇ ਰਾਤੀ ਆਉਂਦੇ ਆਉਂਦਿਆਂ ਨੂੰ ਸਾਨੂੰ ਘਰ ਬਾਰਾਂ ਵੱਜ ਗਏ ਸੀ ਅਤੇ ਸਾਰੇ ਬਹੁਤ ਥੱਕ ਗਏ ਸੀ। ਇੱਥੇ ਮੈਂ ਉਹਦੇ ਦੋਨੋਂ ਟੁਆਇਜ਼, ਇੱਕ ਨਿਊ ਟੁਆਇਜ਼ ਸੀ ਜਿਹੜੇ ਉਹ ਲਗਾਤੇ ਸੀ, ਬਾਰ-ਬਾਰ ਉਹਨੂੰ ਹੈਪੀ ਬਰਥਡੇ ਵਿਸ਼ ਕਰ ਰਿਹਾ ਸੀ। ਸੋ ਇੰਨਾ ਕੁ ਸਾਡਾ ਬਲੌਗ ਸੀ। ਜੇ ਚੰਗਾ ਲੱਗਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ।
To you. ਮੰਨੇ ਸੁਣ, ਹੈਪੀ ਬਰਥਡੇ ਟੂ you.
ਆ ਲਓ ਬਈ, ਹੁਣ ਤੇਰਾ ਤਾਂ ਮੇਰਾ ਤਾਂ ਹੁਣ ਏਟੀਐਮ ਹੀ ਇੱਕ ਬਣਿਆ।
ਇਸ ਤਰ੍ਹਾਂ ਸਾਰਾ ਦਿਨ ਅਸੀਂ ਜਿਹੜਾ sehaj da birthday ਸੀ ਉਹ ਸੈਲੀਬ੍ਰੇਟ ਕੀਤਾ। ਹਾਲਾਂਕਿ ਬਹੁਤ ਜ਼ਿਆਦਾ ਗਰਮੀ ਸੀ, ਪਰ ਫਿਰ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਅੰਗਦ ਵੀ ਸਹਿਜ ਦੇ ਨਾਲ ਖੇਡਦਾ ਰਿਹਾ। ਸ਼ਾਮੀ ਸਹਿ ਅੰਗਦ ਦੇ ਛੋਟੀ ਜਿਹੀ ਥੋੜ੍ਹੀ ਜਿਹੀ ਸੱਟ ਲੱਗ ਗਈ ਕਿਉਂਕਿ ਉਹ ਭੱਜਦਾ ਭੱਜਦਾ ਗਿਰ ਗਿਆ ਸੀ, ਤਾਂ ਉਸ ਟਾਈਮ ਥੋੜ੍ਹਾ ਜਿਹਾ ਡਿਸਟਰਬੈਂਸ ਹੋਈ, ਬਟ ਸਾਰਾ ਦਿਨ ਬਹੁਤ ਵਧੀਆ ਰਿਹਾ। ਚਲੋ ਇਸੇ ਤਰ੍ਹਾਂ ਹੀ ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਸਭ ਨੂੰ ਤੇ ਸਭ ਦੇ ਬਰਥਡੇ ਆਉਂਦੇ ਰਹਿਣ, ਸਾਰੇ ਮਨਾਉਂਦੇ ਰਹਿਣ ਤੇ ਇਸ ਤਰ੍ਹਾਂ ਆਪਾਂ ਨਵੇਂ ਨਵੇਂ ਬਲੌਗ ਹਮੇਸ਼ਾ ਬਣਾਉਂਦੇ ਰਹੀਏ। ਸੋ ਸਾਡੀ ਜਿਹੜੇ ਹੈਗੇ ਆ ਬਲੌਗ ਦੇ ਵਿੱਚ ਅਸੀਂ ਕੋਈ ਜ਼ਿਆਦਾ ਸ਼ੋਅ ਆਫ ਵਾਲੀ ਲਾਈਫ ਨਹੀਂ ਸ਼ੋਅ ਕਰਦੇ। ਸਾਡੀ ਲਾਈਫ ਬਿਲਕੁਲ ਸਿੰਪਲ ਹੈ, ਆਮ ਹੈ ਤੇ ਸਾਡੇ celebration ਵੀ ਬਿਲਕੁਲ ਸਿੰਪਲ ਪਰਿਵਾਰਿਕ ਹੁੰਦੇ ਨੇ, ਜਿੱਥੇ ਕਿ ਅਸੀਂ ਜ਼ਿਆਦਾ ਸ਼ੋਸ਼ੇਬਾਜ਼ੀ ਨਹੀਂ ਕਰਦੇ, ਦਿਖਾਵਾ ਨਹੀਂ ਕਰਦੇ। ਬਸ ਘਰ ਦੇ ਮੈਂਬਰ ਇਕੱਠੇ ਬੈਠ ਕੇ ਰੋਟੀ ਖਾ ਲੈਂਦੇ ਹਾਂ, ਕੇਕ ਕੱਟ ਲੈਂਦੇ ਹਾਂ ਤੇ ਮਹਾਰਾਜ ਦਾ ਸ਼ੁਕਰਾਨਾ ਕਰ ਲੈਂਦੇ ਹਾਂ। ਸੋ ਇਹੀ ਸਾਡੀ ਫਿਤਰਤ ਹੈ, ਇਹੀ ਸਾਨੂੰ ਵਧੀਆ ਲੱਗਦਾ ਹੈ ਕਿ ਅਸੀਂ ਇਸੇ ਤਰ੍ਹਾਂ ਸੈਲੀਬ੍ਰੇਟ ਕਰੀਏ। ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ ਜ਼ਰੂਰ ਦੱਸਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੁਹਾਡੀ ਦੁਆਵਾਂ ਦੀ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਹੈ। ਧੰਨਵਾਦ ਜੀ। ਇੱਥੇ ਅੰਗਦ, ਸਹਿਜ ਸਾਰੇ ਮਸਤੀ ਕਰਦੇ ਨਜ਼ਰ ਆ ਰਹੇ ਨੇ। ਟੋਆਏ ਦੇ ਨਾਲ, ਉਹ ਛੋਟਾ ਜਿਹਾ ਟੋਆਏ ਸੀ ਪਰ ਉਹਨੇ ਪੂਰੀ family ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਕਰਤਾ ਸੀ। ਤੇ ਹਾਲਾਂਕਿ ਕਾਫੀ ਗੈਸਟ ਆਏ ਹੋਏ ਸੀ, ਉਹ ਦੀਦੀ ਕੇ ਦੂਸਰੇ ਕਮਰੇ 'ਚ ਬੈਠੇ ਸੀ, ਅਸੀਂ ਕਾਮਨ ਰੂਮ 'ਚ ਬੈਠ ਕੇ ਸਾਰੇ family family ਮੈਂਬਰਸ ਅਸੀਂ ਕੇਕ ਕੱਟਣ ਲੱਗ ਪਏ।
ਆ
ਬਸ ਇੰਨਾ ਕੁ ਸਾਡਾ ਛੋਟਾ ਜਿਹਾ ਪਿਆਰਾ ਜਿਹਾ ਵਲੌਗ ਸੀ।
ਲਓ।
ਸੋ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ
ਹਾਂ
ਲੈ ਲਾ ਫੜੋ ਮੈਡਮ, ਹੈਪੀ ਬਰਥਡੇ।
ਤੇ ਲਾਈਕ ਕਰਿਓ ਜੀ।
ਹਾਂ, ਚਲੋ ਜੀ,
Happy
Happy birthday to you.
happy birthday to you.
happy birthday to
ਹਾਂ, Sehaj, happy birthday to you.
Happy birthday to you.
Happy birthday to you.
Happy birthday to you, dear Sahaj. Happy
Hmm happy birthday
ਬੋਲੋ thank you,
birthday to you.
to you. ਹਾਂ, happy birthday to
ਬੋਲੋ thank you. Happy happy ਕਰ ਦੋ, happy happy
Happy birthday ਹੋਣ ਲੱਗ ਗਿਆ।
you.
ਹੈਪੀ।
ਕਿਆ ਐਕਸ਼ਨ ਹੈ!
ਅੰਗਦ ਬੋਲੀ ਹੈਪੀ ਹੈਪੀ।
ਹੂੰ happy
ਸੁੱਤਾ ਹੈ, ਨੀਂਦ ਚ ਆ।
Angad happy happy.
birthday to you.
ਆ ਲੋ ਭਾਈ।
ਹੂੰ ਹਾਂ, ਟੂ you.
ਉਹ ਲੈ, ਵੱਡਾ ਵੀਰ ਵੀ ਗਏ ਵਾਚੀਆਂ ਮਾਰੀ ਜਾਂਦੇ।
ਹਾਂ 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 ਹਾਂ, ਚਲੋ ਕਰਾਓ ਕਰਾਓ ਵੀ ਪਹਿਲਾਂ ਤੁਸੀਂ ਮੂਰਤ।
ਇਹ ਮੇਰੀ ਪੁੱਤੂ ਨੂੰ ਵੀ ਲਿਖਿਆ ਦੋ।
ਅੱਛਾ, ਨਾਲੇ ਕੋਈ ਆਣਾ ਸਾਰੇ ਸਾਰੇ ਕ- ਚਮਚੇ ਭਰ ਭਰ ਕੇ ਨਾ, ਪਤਾ ਕੀ ਆ, ਭੋਗ ਹੀ ਲਵਾ ਲਓ।
ਸਹੀ ਤਾਂ ਮੂੰਹ ਨੂੰ ਲਾਉਣਾ
ਆਪ ਹਾਂ, ਤੇ ਨਹੀਂ
ਨਹੀਂ, ਮੈਂ ਨਹੀਂ
ਚਮਚੇ ਭਰ ਭਰ ਕੇ।
ਤਾਂ ਇਸ ਤਰ੍ਹਾਂ ਤਾਂ ਉਹ ਕੇਕ ਨਾ ਤੇ ਜ਼ਿਆਦਾ ਕੋਈ ਮੁੰਡੇ ਨੂੰ
ਖਰਾਬ ਨਹੀਂ ਕਰਨਾ ਗਾ।
ਵੱਡਿਆਂ ਤੋਂ ਸ਼ੁਰੂ ਕਰੀਦਾ, ਛੋਟਿਆਂ ਤੋਂ?
ਹਾਂ, ਤੂੰ ਪੈਸੇ ਦਿੱਤੇ, ਤੂੰ ਪਹਿਲਾਂ
ਵੱਡਾ।
ਵੱਡਿਆਂ ਤੋਂ।
ਜਾ।
ਹਾਂ,
ਹੈ ਗੱਲ।
ਹਾਂ,
ਵੱ- ਵੱਡੇ ਛੋਟੇ ਸਭ ਬਰਾ- ਇੱਥੇ ਬਰਾਬਰ ਹੈ।
ਮੈਂ ਤੂੰ ਪੈਸੇ ਦਿੱਤੇ, ਤੂੰ ਪਹਿਲਾਂ ਜਾ।
ਹਾਂਜੀ ਹਾਂਜੀ,
ਆਤਮਾ ਸਭ ਬਰਾਬਰ ਹੈ, ਕੋਈ ਉਮਰ ਦਾ ਲਿਹਾਜ਼ ਨਹੀਂ।
ਸਹੀ ਗੱਲ ਹੈ।
ਦੇਖੋ,
ਭਾਜੀ ਬਹਿ ਕੇ ਖਵਾਓ।
ਹਾਂਜੀ,
ਹਾਂ, ਬਹਿ ਜਾਓ। ਹਾਂ,
ਹਾਂ, ਬਹਿ ਕੇ ਹਾਂ ਹਾਂ ਹਾਂ, ਖਵਾ ਵੀ ਦੇਣਾ।
ਬੈਠੋ ਭਾਈ, ਅਸੀਂ ਫੋਟੋਆਂ ਕਰਾਉਣੀਆਂ।
ਚੱਲ ਅੰਗਦ ਵੀ ਖਿਲਾਊਗਾ, ਅੰਗਦ ਤੇ ਮੈਂ ਖਿਲਾਵਾਂਗਾ। ਅੰਗਦ ਫੜੋ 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 ਫੜੋ।
ਖਾਲੀ ਐਕਸ਼ਨ ਨਹੀਂ ਨਾ ਕਰਨਾ।
ਉਹਨੇ ਕਹਿਣਾ ਮੈਨੂੰ ਖਵਾਓ ਪਹਿਲਾਂ।
ਇਹਨੂੰ ਵੀ ਖਵਾ ਦਿਓ ਫਿਰ।
ਹਾਂ,
ਓ ਵੀਰੇ ਵੀਰੇ, ਵਾਹ ਵਾਹ।
ਚੱਲ ਹੈਪੀ ਹੈਪੀ ਕਹਦੇ, ਹੈਪੀ ਹੈਪੀ।
ਹੈਪੀ ਹੈਪੀ ਕਰ ਦੋ।
ਨਹੀਂ ਸੁ ਨੀਂਦ ਚ ਆ। ਲੈ ਵੀਰੇ ਨੂੰ ਖਿਲਾ ਦੇ, ਵੀਰੇ ਨੂੰ ਆ ਕਰ ਦੇ, ਆ ਕਰ ਦੇ।
ਨਹੀਂ, ਐ ਤਾਂ ਚਮਚਾ ਫੜ ਕੇ ਅਗਲੇ ਦੇ ਮੂੰਹ ਚ ਪਾ ਦਿੰਦਾ ਹੁੰਦਾ।
ਐ ਤਾਂ ਚੀਜ਼
ਇਹਦਾ ਇਹ ਖੀਰਾ ਸਾਰਾ ਮੰਨੂ ਦੇ ਮੂੰਹ ਚ ਇਹੀ ਪਾਉਂਦਾ।
ਹੈਪੀ ਹੈਪੀ ਕਰ ਦੇ ਤਾਂ ਮੈਨੂੰ। ਚਲ ਆਓ।
ਹੁਣ ਤੁਸੀਂ ਕਰੋਗੇ
ਆ ਜਾਓ।
ਮਨਦੀਪ।
ਅਸੀਂ ਦੇ ਅਸੀਂ ਖਿਲਾਤਾ, ਚਲੋ।
ਇਹ ਇਹ ਇਹਨੇ ਸਾਰਾ ਚੱਕ ਲੈਣਾ, ਇਹਨੇ ਸਾਰਾ ਚੱਕ ਲੈਣਾ।
ਪਹਿਲਾਂ ਪੇਰੈਂਟਸ ਕਰੋ।
ਨਹੀਂ ਨਹੀਂ।
ਆ ਲੈ ਲੈ, ਆ ਲੈ, ਬਟਰਫਲਾਈ, ਬਟਰਫਲਾਈ ਲੈ ਲਓ, ਬਟਰਫਲਾਈ।
ਚਲੋ ਆਓ ਚਾਚੇ ਨੂੰ ਆਓ।
ਚੱਲ ਚੱਲ ਤੂੰ ਚੱਲ।
ਮੈਂ ਤਾਂ ਮੁੱਲ
ਆ ਲੈ ਫੜ ਫਿਰ, ਮੈਂ ਖਵਾ ਕੈਮਰਾ।
ਫੋਨ ਫੜ, ਫੋਨ ਫੜ ਲੈ।
ਮੰਨੂ ਚੱਲ ਬੈ ਮੰਨੂ।
ਜਾ ਬਾਪੂ ਨਾਲ ਤੂੰ ਜਾ, ਬਾਪੂ ਨਾਲ ਤੇਰੀ ਬਾਪੂ।
Happy birthday to you.
ਸਿਕਲਦੀਪ।
ਜਗਤਾਰ ਚੱਲ।
ਆਪ ਦਾ ਹਾਂਜੀ।
ਮੰਨੂ ਤੂੰ ਖਵਾ ਦੇ ਪਹਿਲਾਂ।
ਇਹ ਸਾਡੇ ਬਾਪੂ ਜੀ ਫੌਜੀ ਸਾਹਿਬ।
ਮੰਨੂ ਚੱਲ।
ਬਲੀ ਮੈਂ ਹੀ ਦੇਣਾ।
ਮੰਨੂ
ਚੱਲ ਗਿੱਲਾ ਜਾ।
ਚੱਲ ਗਿੱਲਾ, ਇਹ ਗਿੱਲ ਆ।
ਕਲਬੀਰ ਆ ਜਾ ਤੂੰ ਆ।
ਇਹ ਖਲੋਤਾ ਵੀ ਖੱਬੇ ਬੰਨੇ ਤੇ ਖਵਾਊ ਖੱਬੇ ਹੱਥ ਨਾਲ।
ਕਲਬੀਰ ਆ ਬਹਿ ਜਾ, ਤੇਰੇ ਮਾਮੇ ਦੇ ਨਾਲ ਹੀ ਬਹਿ ਜਾ।
ਖਿੱਚ ਗਈ, ਖਿੱਚ ਗਈ।
ਵੱਡਾ ਹੀ ਹੈ।
ਹੂੰ।
ਬਹਿ ਬਹਿ, ਮੈਂ ਵੀ ਖੜੀ ਹਾਂ ਤੇਰੇ ਨਾਲ ਗਿੱਲ ਨੂੰ।
ਭਾਜੀ ਤੁਸੀਂ ਖੜੇ ਲਓ, ਖੜ ਜਾਓ ਨਾਲ ਹੀ।
ਇਹ ਮੇਰੇ ਕੋਲ ਸਿਰ ਤੇਰਾ ਜੀ।
ਬਹਿ ਜਾ ਬੇਟੇ, ਬਹਿ ਜਾ, ਇੱਕ ਫੋਟੋ ਤਾਂ ਕਰਾ ਲਾ।
ਅਰੇ ਫੋਟੋ ਹੋਈ ਨਹੀਂ।
ਤੁਸੀਂ ਹੁਣ ਆਪਣੇ
ਫੋਟੋ ਖਿੱਚ ਦੇ ਇੱਕ ਅੱਧਾ ਜਣਾ।
ਅਸੀਂ ਚ- ਚਮਚੇ ਨਾਲ ਐਕਸ਼ਨ ਚਾਹੀਦਾ ਸੀਗਾ ਮੂੰਹ 'ਚ ਪਾਉਂਦੇ।
ਮੇਰੇ ਕੋਲ ਤਾਂ ਵੀਡੀਓ ਮੇਰੇ ਕੋਲ ਤਾਂ ਵੀਡੀਓ ਬਣਦੀ ਪਈ ਹੈ।
ਉਹ ਦੇਖਦੀ ਪਈ ਹੈ।
ਚਲੋ ਆਜੋ ਆਜੋ, ਚਲੋ ਆਜੋ।
ਮਾਮੂ ਆਉਣ ਦੇ ਜਦੋਂ।
ਤੂੰ ਵੀ ਵੀਡੀਓ ਬਣਾ।
ਚੱਲ ਬਈ।
ਉਹ ਸਾਇਦ ਦਾ ਬਲੌਗ ਸਿਰੇ ਖਿੱਚਦੀ ਫੋਟੋ ਖਿੱਚਦੀ ਨੂੰ ਮੈਂ ਫੋਟੋ ਨਹੀਂ ਖਿੱਚਦਾ ਮੇਰਾ।
ਪਹਿਲਾਂ
ਫੋਟੋ ਕਿਵੇਂ ਖਿੱਚੀ ਜਾਊ ਫਿਰ?
ਤੇਰੀ ਫੋਟੋ ਹੋ ਗਈ ਮੰਨੇ?
ਕੱਢਦਾ ਮੈਨੂੰ।
ਹਾਂ।
ਵੀਡੀਓ ਬੰਦ ਕਰਦਾ।
ਉਹ ਸਿੱਧੀ ਇੱਥੇ ਫੋਟੋ ਖਿੱਚਣੀ।
ਉਹ ਕਿਵੇਂ ਹੋਣੀ?
ਇੱਥੋਂ ਆਵੇ ਕੈਮਰਾ ਥੱਲੇ। ਇਹਨੂੰ ਦੱਬ, ਇਹਨੂੰ ਇਹਨੂੰ ਦੱਬ ਇੱਕ
ਮੈਨੂੰ ਨਹੀਂ ਪਤਾ। ਸਾਈਡ ਹੋਏ ਮਾੜਾ। ਫੋਟੋ ਵੀ ਖੜੀ ਮਨਦੀਪ।
ਹਰ ਜੇ ਮੁੰਡਾ ਤਾਂ ਆਪ ਭੁੱਖ ਲੱਗੀ ਆ।
ਚਲੋ, ਉਹਨੇ ਵਿੱਚ ਹੱਥ ਮਾਰਨੇ।
ਅੱਜ ਆਪਾਂ ਮੈਂਬਰ ਵੀ ਗਿਣਤੀ ਨਹੀਂ ਹੈ।
ਕੋਈ ਨਹੀਂ।
ਚੱਲ।
ਦੇਸੀ ਕਿੱਥੇ ਗਿਆ?
ਦੇਸੀ ਨੇ
ਉਹ ਡਿਊਟੀ ਤੇ ਗਏ।
ਦੇਸੀ ਰਾਣੀ ਵਾਲੇ ਗਿਆ, ਰਾਣੀ ਵਾਲੇ ਆਖੀ ਇਹਨੂੰ ਮਲੋਕ।
ਲੈ ਫੜ, ਚਲੋ ਤਾਂ ਤੁਸੀਂ ਜਾਓ।
ਚਲੋ ਬਈ ਤੁਸੀਂ।
ਚਲੋ ਆਜੋ। ਚਲੋ ਮਾਮੂ।
ਪਾਪਾ ਨੇ।
ਇੱਥੇ ਅਸੀਂ ਸਹਿਜ ਨੂੰ ਬਲੇਸਿੰਗ ਦੇ ਰਹੇ ਸੀ ਤੇ ਉਹਨੂੰ ਕੇਕ ਖਵਾਇਆ। ਇੱਥੇ ਅਸੀਂ ਦੇਸੀ ਨੂੰ ਬਹੁਤ ਮਿਸ ਕੀਤਾ। ਦੇਸੀ ਸਾਡਾ ਭਰਾ ਇੱਥੇ ਨਹੀਂ ਸੀ, ਉਹਨੂੰ ਬਹੁਤ ਜ਼ਰੂਰੀ ਕੋਈ ਕੰਮ ਸੀ, ਉਹ ਸਵੇਰ ਸਵੇਰ ਪਾਠ ਦੇ ਟਾਈਮ ਤੋਂ ਬਾਅਦ ਹੀ ਘਰ ਚਲਾ ਗਿਆ ਸੀ ਤੇ ਇੱਥੇ ਅਸੀਂ ਉਹਨੂੰ ਮਿਸ ਕਰ ਰਹੇ ਸੀ ਕਿਉਂਕਿ ਉਹ ਇੱਕ ਇਹੋ ਜਿਹਾ ਸ਼ਖਸ ਹੈ ਜਿਹਨੇ ਸਹਿਜ ਨੂੰ ਪੂਰੀ ਤਰ੍ਹਾਂ ਲਪੇਟ ਦੇਣਾ ਸੀ, ਪਰ ਹੁਣ ਜ਼ਿਆਦਾ ਕਿਸੇ ਨੇ ਸਹਿਜ ਨੂੰ ਤੰਗ ਨਹੀਂ ਕੀਤਾ ਤੇ ਇੱਥੇ ਅਸੀਂ ਦੇਸੀ ਨੂੰ ਬਹੁਤ ਮਿਸ ਕਰ ਰਹੇ ਸੀ ਤੇ ਬਾਕੀ ਉਹ ਆਪਣੀ ਹਾਜ਼ਰੀ ਪੂਰੀ ਲਗਵਾ ਗਿਆ ਸੀ। ਬਸ ਇਸ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਫੋਟੋਆਂ ਕੀਤੀਆਂ ਤੇ ਸਭ ਨੇ ਰਲ ਮਿਲ ਕੇ ਡਿਨਰ ਕੀਤਾ। ਡਿਨਰ ਤੋਂ ਬਾਅਦ ਫਿਰ ਅਸੀਂ ਆਪਣੇ ਘਰ ਪਹੁੰਚ ਗਏ। ਬਹੁਤ ਥਕਾਵਟ ਹੋ ਗਈ ਸੀ ਸਾਰੇ ਦਿਨ ਦੀ ਤੇ ਪਰ ਵਧੀਆ ਪਰਮਾਤਮਾ ਨੇ ਖੁਸ਼ੀ-ਖੁਸ਼ੀ ਦਿਨ ਲੰਘਿਆ। ਤੋ ਇਸ ਤਰ੍ਹਾਂ ਹੀ ਆਪਾਂ ਬਰਥਡੇ ਸੈਲੀਬ੍ਰੇਟ ਕਰਦੇ ਰਹੀਏ, ਇਹ ਖੁਸ਼ੀਆਂ ਭਰੇ ਦਿਨ ਆਉਂਦੇ ਰਹਿਣ ਤੇ ਆਪਾਂ ਇਸ ਤਰ੍ਹਾਂ ਵਲੌਗ ਬਣਾਉਂਦੇ ਰਹੀਏ। ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਲੰਬੀਆਂ ਉਮਰਾਂ ਬਖਸ਼ੇ, ਹਮੇਸ਼ਾ ਪੁੱਤਰਾਂ ਦੀਆਂ ਜੋੜੀਆਂ, ਪੁੱਤਰ ਸਭ ਦੇ ਸਲਾਮਤ ਰਹਿਣ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। ਸੋ ਆਸ਼ਾ ਕਰਦੇ ਹਾਂ ਤੁਹਾਨੂੰ ਇਸ ਛੋਟਾ ਜਿਹਾ celebration ਪਸੰਦ ਆਇਆ ਹੋਵੇਗਾ। ਸੋ ਬਹੁਤ ਬਹੁਤ ਧੰਨਵਾਦ। ਪਰਮਾਤਮਾ ਸਭ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ।
ਦਸ ਸਾਲ ਦਾ।
ਅਠਾਰਾਂ ਸੌ ਸਾਲ ਦਾ ਹੋਣਾ।
ਪੂਰੇ ਦਸ ਨਾ?
ਨਹੀਂ, ਦਸਵਾਂ ਲੱਗੂਗਾ।
ਹਾਂ, ਹੁਣ ਦਸਵਾਂ ਜਨਮ ਦਿਨ।
ਨਹੀਂ, ਨੌ ਦਾ ਹੋਵੇ।
ਨੌ ਦਾ।
ਲੈ ਵੇ ਭਰਾਵਾ।
ਨਹੀਂ।
ਆ ਵੀ ਆ ਗਿਆ, ਕਹਿੰਦਾ ਮੈਂ ਰਹਿ ਗਏ। ਚੱਲ ਚੱਲ, ਹੈਪੀ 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 ਹੈਪੀ।
ਹੁਣ ਤਾਂ
ਅੱਜ ਸੁਸਤ ਹੋ ਗਿਆ ਹੁਣ।
ਪਾਜੀ ਆਇਓ।
ਉਹ ਵੇਖੀ ਉੱਥੇ।
ਬੁਗੜੀ ਬੁਗੜੀ। ਉਹ ਬਰਥਡੇ ਤੇਰਾ ਕਿ ਉਹਦਾ ਹੈ?
ਬਾਈ ਦੇਖਿਓ ਮਾੜਾ ਜਿਹਾ।
ਦੋਨੋਂ ਸਾਂਝੇ ਹੀ ਆ।
ਬਾਈ।
ਲੈ, ਆ ਵੇਲੇ ਸ਼ੇਰੇ ਨੇ ਪੈਸੇ ਲੈ ਕੇ।
ਲੈ ਆਈ ਦੇ ਦੇ। ਚੱਲ ਖਿੱਚ ਦੁਬਾਰਾ ਖਿੱਚ।
ਖਿੱਚੀ।
ਚੱਲ ਜਗਤਾਰ ਭੱਜ।
ਨਹੀਂ, ਇਹਨੇ ਤੇ ਕੁਲਜੀਤ ਨੇ ਤੇ ਮੈਂ
ਅਸੀਂ
ਨਹੀਂ, ਮਜ਼ਾਕ ਕਰਦੀ।
ਨਹੀਂ ਨਹੀਂ ਨਹੀਂ।
ਨਹੀਂ ਬਾਪੂ ਦਾ।
ਹਾਂ।
ਉਹ ਨਹੀਂ ਕਰਦੇ। ਲੈ ਮੈਂ ਚੱਲ ਬਾਪੂ।
ਚਲੋ ਜੀ, ਬਾਪੂ ਨੂੰ ਦੇਤਾ ਪ੍ਰਸ਼ਾਦ ਤੇ ਆਸ਼ੀਰਵਾਦ। ਚੱਲ ਜਗੀ, ਚੱਲ।
ਇੰਨਾ ਮਜ਼ਾਕ ਕਰਦੀ ਮੈਂ।
ਜਲਦੀ ਆ ਜਲਦੀ।
ਪਾਜੀ ਨੂੰ ਬੁਲਾਇਓ ਮਾੜੀ ਜੀ, ਆਪਾਂ ਇੱਕ ਫੋਟੋ ਖਿੱਚੀਏ ਸਾਰੀ family.
ਸਾਡੇ ਤਾਂ ਕਿਸੇ ਨੂੰ ਕੋਈ ਮਾਇਆ
ਹੱਥਾਂ ਦੀ ਮੈਲ।
ਅੱਛਾ, ਕੋਈ ਹੱਥਾਂ ਦੀ ਮੈਲ ਨਹੀਂ ਹੈਗੀ, ਇਹ ਬਹੁਤ ਜ਼ਰੂਰੀ ਹੈ ਲਾਈਫ 'ਚ। ਪੈਸੇ ਵੀ ਨਾ ਕੋਈ ਨਹੀਂ ਪੁੱਛਦਾ।
ਮੈਲ ਹੁਣ ਕੁਛ ਨਹੀਂ।
ਪਾਜੀ ਅੱਜ ਫੋਟੋ ਕਰੀਏ ਇੱਕ।
ਕੀ ਹੋਇਆ?
ਅੱਖਾਂ ਦੀ ਮੈਂ ਨਾ ਰੋਕੋ
ਕੰਨਾਂ ਤੋਂ ਥੋੜੀ ਸੁਣਦਾ, ਨੱਕ ਤੋਂ ਸੁਣਦਾ।
ਜਾ ਜਾ ਕੇ ਨਾ
ਇਹਨੇ ਲੈ ਕੇ
ਕੀ ਹੋਇਆ?
ਉਹ ਕੋਈ ਗੱਲ ਨਹੀਂ।
ਉਹ ਨਹੀਂ, ਕੋਈ ਬਾਤ ਨਹੀਂ, ਜਾ ਕੇ
ਆਵੇ ਮੰਨੇ ਨੇ ਪੈਸੇ ਦਿੱਤੇ ਮੇਰੇ ਪੁੱਤ ਨੂੰ।
ਉਹ ਵਾਲਾ ਖੁਦ ਕੋ ਦੇਣਾ।
ਆ ਜਾ ਮਨੇ।
ਉਹ ਲਾ ਦਿੰਦਾ ਨੇ।
ਕੋਈ ਗੱਲ ਨਹੀਂ। ਮੋਨਾ ਮੋਨਾ।
ਉਹ ਕੋਈ ਗੱਲ ਨਹੀਂ।
ਕਿਆ ਬੋਤਲਾਂ
ਜਗਤਾਰ ਦੀਦੀ ਆ ਜਾਓ, ਇੱਕ ਫੋਟੋ ਖਿੱਚੀਏ।
ਮੈਂ ਇੱਧਰ ਮਾਮੇ ਦਾ ਫੋਨ ਮੇਰੇ ਕੋਲ, ਮਾਮੂ ਕਹਿੰਦੇ ਐ।
ਇੱਥੇ, ਇੱਥੇ।
ਤੇ ਹੁਣ ਆਜੋ।
ਇੱਥੇ ਆ ਜਾਓ, ਆ ਜਾਓ, ਹੋਰ ਹੋਰ ਆ ਜਾਓ।
ਐ ਛੱਡਦਾ ਨਾ ਕੱਢ ਪਿੱਛੇ। ਭਲਵਾਨ ਬੰਦਾ ਤੂੰ।
ਮਾਸੀ ਦਾ।